ਬਾਬਾ ਜੀ, ਤੁਸੀਂ ਪਿੰਡ ਮਾਹਲਾ ਦੇ ਗੁਰਦੁਆਰਾ ਸਾਹਿਬ ਵਿੱਚ ਪਹੁੰਚੇ ਹੈ, ਬੜੀ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈਗੀ ਹੈ।
ਜੀ।
ਮੌਕੇ ਤੇ ਆ ਕੇ ਤੁਸੀਂ ਦੇਖਿਆ ਹੈਗਾ ਜੀ, ਕੀ ਕੁਛ ਹਾਲੇ ਤੱਕ ਤੁਹਾਡੇ ਸਾਹਮਣੇ ਆਇਆ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੋਮਣੀ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਦਸ਼ਮੇਸ਼ ਤਰਨਾ ਦਲ ਤੋਂ, ਦਾਸ ਜਥੇਦਾਰ ਸਤੀਸ਼ ਸਿੰਘ ਖਾਲਸਾ ਫਗਵਾੜਾ ਤੋਂ। ਇੱਕ ਬੜੀ ਮੰਦਭਾਗੀ ਘਟਨਾ, ਦਿਲ ਨੂੰ ਹਿਰਦੇ ਵਲੂੰਧਰਨ ਵਾਲੀ ਗੱਲ ਹੋਈ ਹੈ ਕਿ ਸਾਨੂੰ ਪਿੱਛੇ ਹੁਣ ਥੋੜ੍ਹੀ ਦੇਰ ਹੋਇਆ ਫੋਨ ਆਇਆ ਸੀ ਕਿ ਮਾਹਲਾ ਪਿੰਡ, ਜ਼ਿਲ੍ਹਾ ਜਲੰਧਰ, ਗੁਰੂ ਨਾਨਕ ਨਿਵਾਸ ਇੱਕ ਗੁਰਦੁਆਰਾ ਹੈ ਬੜਾ ਛੋਟਾ ਜਿਹਾ, ਉੱਥੇ ਕਿ ਮਹਾਰਾਜ ਦੇ ਕਿਸੇ ਨੇ, ਕਿਸੇ ਸ਼ਰਾਰਤੀ ਅਨਸਰ ਨੇ ਛੇ ਮਹਾਰਾਜ ਦੇ ਅੰਗ ਪਾੜੇ ਆ।
ਹਾਂਜੀ।
ਬਹੁਤ ਹੀ ਮੰਦਭਾਗੀ ਔਰ ਘਿਨਾਉਣੀ ਹਰਕਤ ਕੀਤੀ ਆ। ਸਾਰੀਆਂ ਜਥੇਬੰਦੀਆਂ ਇਸ ਟਾਈਮ ਮੌਕੇ ਤੇ ਪਹੁੰਚੀਆਂ ਹੋਈਆਂ। ਅਸੀਂ ਆਪਣਾ ਅਸੀਂ ਵੀ ਬਿਲਕੁਲ ਆਪਣੀ ਜਥੇਬੰਦੀ ਦੇ ਨਾਲ ਆਏ ਹੋਏ ਆ ਤੇ ਅਸੀਂ ਪੂਰਾ ਡਟੇ ਹੋਏ ਆ। ਜਦੋਂ ਤੱਕ ਅਸੀਂ ਕਾਫੀ, ਮੈਂ ਕਿਹਾ ਸੱਤ ਅੱਠ ਵੱਜ ਗਏ, ਜਦੋਂ ਤੱਕ ਉਹ ਬੰਦਾ ਨਹੀਂ ਲੱਭਦਾ, ਅਸੀਂ ਇੱਥੇ ਮੋਰਚਾ ਸੰਭਾਲੀ ਬੈਠੇ ਆ ਔਰ ਅਸੀਂ ਜੋ ਵੀ ਆ ਆਪਣੀ ਰਹਿਤ ਮਰਿਆਦਾ ਹਿਸਾਬ ਨਾਲ ਅਸੀਂ ਉਹਦਾ ਇਨਸਾਫ ਕਰਾਂਗੇ।
ਹਾਂਜੀ।
ਕੀ ਲੱਗਦਾ ਕਿ ਇਹੋ ਜਿਹੇ ਲੋਕਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਆ? ਲਗਾਤਾਰ ਪੰਜਾਬ 'ਚ ਘਟਨਾਵਾਂ ਇੱਕ ਬਾਏ ਇੱਕ ਆ ਰਹੀਆਂ, ਹਰ ਪਿੰਡ ਦੇ ਵਿੱਚੋਂ ਹੁਣ ਆਉਣੀਆਂ ਸ਼ੁਰੂ ਹੋ ਗਈਆਂ। ਇਹ ਪਿੰਡ ਦੇ ਲੋਕ ਕਹਿੰਦੇ ਪਹਿਲਾਂ ਕਦੇ ਇਦਾਂ ਦੀ ਘਟਨਾ ਸੁਣੀ ਨਹੀਂ ਸੀ, ਪਰ ਹੁਣ ਅੱਜ ਸਾਨੂੰ ਵੀ ਦੇਖਣ ਨੂੰ ਮਿਲੀ ਹੈ। ਇਹ ਕਦੋਂ ਰੁਕਣਗੀਆਂ?
ਦੇਖੋ, ਗੱਲ ਇਸ ਤਰ੍ਹਾਂ ਜੀ, ਇਹਦੇ ਵਿੱਚ ਬਹੁਤ ਫੈਕਟਰ ਹੈਗੇ ਆ ਜੀ, ਪੋਲੀਟੀਕਲ ਫੈਕਟਰ ਹੈਗੇ ਆ, ਸੋਸ਼ਲ, ਸਮਾਜਿਕ। ਇੱਕ ਜਿਹੜਾ ਜ਼ਿਆਦਾ ਇਹਦੇ ਵਿੱਚ ਜਿਹੜਾ ਫੈਕਟ ਆ ਪੋਲੀਟੀਕਲ ਹੈ, ਕਿਉਂਕਿ ਉਹਨਾਂ ਨੇ ਭਾਈਚਾਰਾ ਖਰਾਬ ਕਰ ਦਿੱਤਾ। ਔਰ ਜਦੋਂ ਭਾਈਚਾਰਾ ਖਰਾਬ ਹੁੰਦਾ, ਕੁਛ ਸ਼ਰਾਰਤੀ ਅਨਸਰ ਜਿਹੜੇ ਆ, ਮੈਂ ਤਾਂ ਵੈਸੇ ਉਹਨੂੰ ਕਹਿੰਦਾ ਕਿ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਹੀ ਆਉਂਦੇ ਆ, ਕਿਉਂਕਿ ਸੋਚ ਕੇ ਉਹ ਆਉਂਦੇ ਆ ਕਿ ਅਸੀਂ ਇਦਾਂ ਦਾ ਕੋਈ ਹਰਕਤ ਕਰੀਏ ਜਿਹਦੇ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ ਜਾਣ। ਜੋ ਮਹਾਰਾਜ ਨੂੰ ਮੰਨਣ ਵਾਲੇ ਆ, ਸਿੱਖ ਵੀ ਆ, ਹਿੰਦੂ ਵੀ ਆ, ਬਈ ਸਾਰੇ ਮੰਨਦੇ ਆ, ਸਾਰਿਆਂ ਦੇ ਸਹੀ ਹਿਰਦੇ ਵਲੂੰਧਰੇ ਗਏ ਆ। ਲੇਕਿਨ ਇਹ ਬਹੁਤ ਹੀ ਮਾੜੀ ਘਟਨਾ ਆ। ਇਹਦੇ ਤੇ ਸਰਕਾਰਾਂ ਨੂੰ ਵੀ ਦੇਖਣਾ ਚਾਹੀਦਾ ਤੇ ਜਥੇਬੰਦੀਆਂ ਨੂੰ ਵੀ ਤੇ ਅੱਗੇ ਆਉਣਾ ਚਾਹੀਦਾ ਤਾਂ ਕਿ ਅਜਿਹੀਆਂ ਹੋਰ ਘਟਨਾਵਾਂ ਨਾ ਹੋਣ। ਦੇਖੋ, ਇੱਕ ਰਿਮੋਟ ਏਰੀਏ ਦੇ ਵਿੱਚ ਗੁਰੂ ਘਰ ਆ, ਛੱਤ ਵੀ ਚੋਂਦੀ ਆ ਕਹਿੰਦੇ, ਚਾਰ ਗੁਰੂ ਘਰ ਬਣੇ ਹੋਏ ਆ।
ਹੂੰ
ਪਿੰਡ ਵਾਲਿਆਂ ਦੀ ਸਭ ਤੋਂ ਵੱਡੀ ਨਲਾਇਕੀ ਮੈਂ ਕਹਿ ਰਿਹਾ, ਕੋਈ ਕਮੇਟੀ ਨਹੀਂ ਹੈਗੀ, ਕੋਈ ਕਮੇਟੀ ਨਹੀਂ ਹੈ।
ਹੂੰ
ਜੇ ਤੁਸੀਂ ਗੁਰੂ ਘਰ ਬਣਾਇਆ, ਉਹਦੀ ਦੇਖ ਰੇਖ ਦਾ ਜ਼ਿੰਮਾ ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਕਿਹਾ ਕਿ ਪਿੰਡ ਦਾ ਬਣਦਾ। ਜੇ ਪਿੰਡ ਦੇ ਬੰਦੇ, ਜੇ ਉਹ ਤੁਸੀਂ ਆਪਣੀ ਗੁਰੂ ਸਾਹਿਬ ਦੀ ਸਾਫ ਸੇਵਾ ਸੰਭਾਲ ਨਹੀਂ ਕਰ ਸਕਦੇ, ਫਿਰ ਉਹ ਗੁਰੂ ਘਰ ਨੂੰ ਬੰਦ ਕਰ ਦੇਣਾ ਚਾਹੀਦਾ। ਫਿਰ ਚਾਰ ਚਾਰ ਗੁਰੂ ਘਰ ਆ, ਤਿੰਨ ਰੱਖ ਲਓ ਗੁਰੂ ਸਾਹਿਬ।
ਨਾਲੇ ਕਹਿੰਦੇ ਬਾਬਾ ਜੀ, ਸਭ ਤੋਂ ਪੁਰਾਣਾ ਕਹਿੰਦੇ ਇਹ ਅਹ, ਗੁਰੂ ਘਰ ਹੈ ਜੀ ਪਿੰਡ ਦਾ, ਸਭ ਤੋਂ ਪਹਿਲਾ ਗੁਰੂ ਘਰ ਵੀ ਹੈ ਤੇ ਸਭ ਤੋਂ ਪੁਰਾਣਾ ਹੈ।
ਹੂੰ
ਸ- ਮਾਨਤਾ ਵੀ ਬਹੁਤ ਹੈ, ਸੰਗਤ ਵੀ ਬਹੁਤ ਆਉਂਦੀ ਹੈ।
ਹੂੰ
ਪਰ ਕਹਿੰਦੇ ਪੰਜ ਵਜੇ ਜਦੋਂ ਇਹ ਖੋਲ ਕੇ ਗਏ ਦਰਬਾਰ, ਤੇ ਉਸ ਤੋਂ ਬਾਅਦ ਨਾ ਪਾਠੀ ਸਿੰਘ ਨਾ ਕੋਈ ਅੰਦਰ ਅਹ, ਮੌਜੂਦ ਹੈ, ਤੇ ਜਿਹੜੇ ਸੀਸੀਟੀਵੀ ਕੈਮਰੇ ਹੈ ਉਹ ਵੀ ਨਹੀਂ ਚੱਲਦੇ ਹੈਗੇ। ਮਤਲਬ ਖੁੱਲਾ ਸੱਦਾ ਤਾਂ ਆਪ ਹੀ ਆਪਾਂ ਸ਼ਰਾਰਤੀ ਅਨਸਰਾਂ ਜਿਵੇਂ ਘਟਨਾਵਾਂ ਲਗਾਤਾਰ ਵਾਪਰਦੇ, ਕੋਈ ਪ੍ਰਬੰਧ ਨਹੀਂ ਹੈਗਾ ਜੀ।
ਕੋਈ ਪ੍ਰਬੰਧ ਨਹੀਂ ਆ ਸਕ।
ਇਹ ਭਾਈ ਸਾਹਿਬ, ਜੀ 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 ਜੀ, ਬਿਲਕੁਲ ਬਿਲਕੁਲ ਸੌ ਪਰਸੈਂਟ ਗੱਲ, ਕਿਉਂਕਿ ਜਿਹੜੇ ਸੀ ਸੀਸੀਟੀਵੀ ਕੈਮਰੇ ਬੰਦ ਹੋਣੇ, ਕਿਉਂਕਿ ਜਦ ਕਿ ਇੱਕ Akal Takht ਤੋਂ ਹੁਕਮ ਹੈ ਕਿ ਸੀਸੀਟੀਵੀ ਕੈਮਰੇ ਮੈਂਡੇਟਰੀ ਆ।
ਅਣਗਹਿਲੀ ਕਿਤੇ ਨਾ ਕਿਤੇ ਬਾਬਾ ਜੀ ਦੇ।
ਹੁਣ ਗੁਰੂ ਘਰ ਆਪਾਂ ਬੰਦ ਨਹੀਂ ਕਰ ਸਕਦੇ, ਕਿਹੜਾ ਵੀ ਮਹਾਰਾਜ ਸ਼ਰਧਾ ਨਾਲ ਜਾਂਦਾ, ਮੱਥਾ ਟੇਕਣ ਜਾਂਦਾ, ਲੇਕਿਨ ਉਹਦੇ ਲਈ ਆਪਾਂ ਇੱਕ ਪ੍ਰਬੰਧ ਕਰ ਸਕਦੇ ਹਾਂ, ਸੀਸੀਟੀਵੀ ਕੈਮਰੇ। ਹੁਣ ਸੀਸੀਟੀਵੀ ਕੈਮਰੇ ਬੰਦ ਹੋਣਾ ਵੀ ਇੱਕ ਸਾਜ਼ਿਸ਼ ਵੱਲ ਇਸ਼ਾਰਾ ਕਰਦੇ ਆ, ਇਹ ਜਾਣ ਕੇ ਤਾਂ ਨਹੀਂ ਕਿਤੇ ਬੰਦ ਕੀਤੇ ਹੋਏ। ਇਹ ਵੀ ਇੱਕ ਜਾਂਚ ਦਾ ਵਿਸ਼ਾ ਆ, ਪੁਲਿਸ ਆਪਣੀ ਕਾਰਵਾਈ ਕਰ ਰਹੀ ਆ। ਮੈਂ ਸਿੱਖ ਸੰਗਤਾਂ ਨੂੰ ਵੀ ਅਪੀਲ ਕਰਦਾ, ਸ਼ਾਂਤੀ ਬਣਾਈ ਰੱਖਣੀ ਚਾਹੀਦੀ ਆ, ਲੇਕਿਨ ਜੋ ਅਸੀਂ ਮੁਜਰਮ ਆ, ਅਸੀਂ ਵੀ ਲੱਗੇ ਹੋਏ ਆ, ਪੁਲਿਸ ਪ੍ਰਸ਼ਾਸਨ ਆਇਆ ਹੋਇਆ ਮੌਕੇ ਤੇ, ਅਸੀਂ ਉਹ ਮੁਜਰਮ ਨੂੰ ਬਿਲਕੁਲ ਲੱਭਾਂਗੇ ਔਰ ਜੋ ਵੀ ਸਾਡੀ ਖਾਲਸਾਈ ਮਰਿਆਦਾ ਅਨੁਸਾਰ ਉਹਦਾ ਆਪਾਂ ਇਨਸਾਫ ਕਰਾਂਗੇ।
ਬਾਬਾ ਜੀ, ਦੇ ਖੰਡਰ ਜਿਹੜੇ ਅੰਗ ਕੀਤੇ ਗਏ ਸੀ, ਕੁਛ ਕੁ ਅੰਦਰ ਵੀ ਅਸੀਂ ਦੇਖੇ ਆ, ਕੁਛ ਬਾਹਰ ਵੀ ਮਤਲਬ ਅਹ, ਸੁੱਟੇ ਗਏ ਆ ਕਿ ਮਤਲਬ ਕੋਈ ਡਰ ਭੈ ਨਹੀਂ ਹੈਗਾ, ਕਿਉਂਕਿ ਆਬਾਦੀ ਦੇ ਵਿੱਚ ਗੁਰਦੁਆਰਾ ਸਾਹਿਬ ਇਹ ਮੌਜੂਦ ਹੈ, ਫਿਰ ਵੀ ਅਜਿਹੀ ਹਰਕਤ।
ਦੇਖੋ ਜੀ, ਗੁਰੂ ਸਾਹਿਬ ਦਾ ਭੈ ਤਾਂ ਸਾਰਿਆਂ ਨੂੰ ਹੈਗਾ। ਕੁਛ ਮੈਂ ਕਹਿੰਦਾ ਕੁਛ ਸ਼ਰਾਰਤੀ ਅਨਸਰ ਹੈ ਜਿਹੜੇ, ਕਿਉਂਕਿ ਸ਼ਰਾਰਤੀ ਅਨਸਰ ਸਾਰੇ ਸਾਡੇ ਵਿੱਚ ਲੁਕੇ ਹੁੰਦੇ ਆ। ਸ਼ਰਾਰਤੀ ਅਨਸਰ ਹੈ ਜਿਹੜਾ ਸਾਡਾ ਪਿਆਰ ਭਾਈਚਾਰੇ ਦਾ ਸੌਹਾਰਦ ਹੈ ਜਿਹੜਾ, ਉਹਨੂੰ ਖਰਾਬ ਕਰਨਾ ਚਾਹੁੰਦੇ ਆ। ਉਹ ਸ਼ਰਾਰਤੀ ਅਨਸਰ ਹੈ ਜਿਹੜਾ, ਇਹ ਪਿੰਡ ਦੀ ਪੰਚਾਇਤਾਂ ਦਾ, ਪਿੰਡ ਤੇ ਜ਼ਿੰਮੇਵਾਰੀ ਬਣਦੀ ਹੈ, ਇਹਨਾਂ ਨੂੰ ਲੱਭਣੇ ਚਾਹੀਦੇ ਆ। ਇਹਨਾਂ ਸਾਡੇ ਵਿੱਚ ਹੀ ਲੁਕੇ ਹੋਏ ਆ, ਸਾਨੂੰ ਹੀ ਲੱਭਣੇ ਚਾਹੀਦੇ ਆ। ਔਰ ਜਿਹੜੇ ਇਦਾਂ ਦੇ ਲੱਭਣੇ, ਫੜ ਕੇ ਸਾਨੂੰ ਦੇਣ, ਦੱਸਣ, ਆਪ ਪਹਿਲਾਂ ਤੋਂ ਉਹਨੂੰ ਦੱਸਣ, ਲੱਭਣ। ਇਹ ਥੋੜੀ ਹੁਣ ਘਰ ਪੇ ਸਵੇਰੇ ਆ ਗਏ, ਗੁਰੂ ਸਾਹਿਬ ਦੇ ਮੱਥਾ ਟੇਕ ਗਿਆ, ਮੁੜ ਕੇ ਸਾਨੂੰ ਕੋਈ ਫਿਕਰ ਹੀ ਨਹੀਂ ਹੈਗੀ। ਠੀਕ ਹੈ, ਇਹ ਜ਼ਿੰਮੇਵਾਰੀ ਇਹਨਾਂ ਦੀ ਪਿੰਡ ਦੀ ਬਣਦੀ ਹੈ।
ਤਿੰਨ ਦਿਨ ਪਹਿਲਾਂ ਕਹਿੰਦੇ ਇੱਥੇ ਲੜਾਈ ਝਗੜਾ ਵੀ ਕਾਫੀ ਹੋਇਆ ਹੈਗਾ,
ਮੈਂ
ਕੁੱਟਮਾਰ ਵੀ ਹੋਈ ਹੈ।
ਕੁੱਟਮਾਰ ਵੀ ਹੋਈ ਹੈ, ਮੈਂਬਰ ਪੰਚਾਇਤ ਤੇ ਵੀ ਹੱਥ ਚੁੱਕਿਆ ਗਿਆ।
ਇਹ ਮੈਨੂੰ ਵੀ ਹੁਣ ਸਰ ਪਤਾ ਲੱਗੀ ਗੱਲ ਇਹ। ਮੈਂ ਇਸ ਚੀਜ਼ ਨੂੰ ਦੇਖੋ, ਇਹਨੂੰ ਹਜੇ ਆਪਾਂ ਇੰਨੀ ਛੇਤੀ ਨਹੀਂ ਆਪਾਂ ਕਹਿ ਸਕਦੇ। ਉਹ ਇੱਕ ਐਂਗਲ ਹੋ ਸਕਦਾ ਕਿ ਇੱਕ ਰੰਜਿਸ਼ਬਾਜੀ ਦੇ ਵਿੱਚ ਦੋ ਪਰਿਵਾਰਾਂ ਦੀ ਰੰਜਿਸ਼ ਹੋਈ ਆ, ਕੋਈ ਲੜਾਈ ਝਗੜਾ ਹੋਇਆ, ਉਹਦੇ ਵਿੱਚ ਕਿਸੇ ਸ਼ਰਾਰਤੀ ਅੰਸਰ ਨੇ ਜਾਂ ਉਸੇ ਪਰਿਵਾਰ ਨੇ, ਇਹ ਜਾਂਚ ਦਾ ਵਿਸ਼ਾ ਆ। ਇਹ ਆਪਾਂ ਇੰਨੀ ਜਲਦਬਾਜ਼ੀ 'ਚ ਨਾ ਕਹੀਏ, ਕਿਉਂਕਿ ਕੋਈ ਗੱਲ ਨਹੀਂ, ਸੀਸੀਟੀਵੀ ਕੈਮਰੇ ਚੈੱਕ ਹੋ ਰਹੇ ਆ, ਪੁਲਿਸ ਪ੍ਰਸ਼ਾਸਨ, ਐਸਐਸਪੀ ਸਾਹਿਬ, ਮੇਰੇ ਖਿਆਲ ਐਸਐਸਪੀ ਸਾਹਿਬ ਵੀ ਆ ਗਏ ਆ, ਤੇ ਉਹ ਪੂਰੀ ਤਹਿ ਤੱਕ ਆਪਾਂ ਇਹਦੀ ਇਨਵੈਸਟੀਗੇਸ਼ਨ ਕਰਾਂਗੇ। ਖਾਲਸਾ ਆਪਣਾ ਮੋਰਚਾ ਲਾ ਕੇ ਬੈਠਾ ਆ।
ਰਾਤ ਅੱਠ ਵੱਜ ਗਏ, ਡਟੇ ਰਹੋਗੇ?
ਬਿਲਕੁਲ ਬਿਲਕੁਲ, ਜਦੋਂ ਤੱਕ ਇਹਦੀ ਕੋਈ ਕਾਰਵਾਈ ਦਾ ਨਤੀਜਾ ਨਹੀਂ ਨਿਕਲਦਾ, ਅਸੀਂ ਇੱਥੇ ਗੁਰੂ ਸਾਹਿਬ ਦੇ ਅੰਗ ਸੰਗ।
ਹਾਂਜੀ ਸਰ, ਅ, ਮਾਲਾ ਪਿੰਡ ਦੇ ਵਿੱਚ ਇੱਕ ਬੇਅਦਬੀ ਹੋਈ ਹੈਗੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਜਿਹੜੇ ਸੀਗੇ ਉਹ ਅੰਦਰ ਵੀ ਤੇ ਬਾਹਰ ਵੀ ਜਿਹੜੇ ਅ, ਸਿੱਟੇ ਹੋਏ ਸੀਗੇ ਜੇ ਪਾੜ ਕੇ। ਕੀ ਕੁਛ ਹਾਲੇ ਤੱਕ ਤੁਸੀਂ ਆਏ ਆ ਮੌਕੇ ਤੇ?
ਅਸੀਂ ਜਸਟ ਜਾ ਕੇ ਚੈੱਕ ਕਰਦੇ ਪਏ ਹਾਂ, ਕੈਮਰੇ ਜਿਹੜੇ ਵਗੈਰਾ ਲੱਗੇ ਉਹ ਚੈੱਕ ਕਰ ਰਹੇ ਹਾਂ ਵੀ ਕਿਹੜੇ ਕਿਹੜੇ ਬੰਦੇ ਇਹਦੇ ਲਈ ਜਿਹੜੇ ਜ਼ਿੰਮੇਵਾਰ ਹੈਗੇ ਆ।
ਹੂੰ
ਉਹ ਜਿੱਦਾਂ ਹੀ ਇਹਦੀ ਜਾਂਚ ਪੂਰੀ ਹੋਏਗੀ, ਅਸੀਂ ਤੁਹਾਨੂੰ ਇਹਦੇ ਪ੍ਰੋਪਰ ਬਰੀਫ ਜਿਹੜਾ ਕਰ ਦਿਆਂਗੇ। ਇਨਵੈਸਟੀਗੇਸ਼ਨ ਇਸ ਮਾਮਲੇ 'ਚ ਚੱਲ ਰਹੀ ਹੈ।
ਸਰ, ਹੁਣ ਤੱਕ ਦੇਖਿਆ ਅੰਦਰ ਸੀਸੀਟੀਵੀ ਤਾਂ ਜ਼ਰੂਰ ਲੱਗੇ ਹੈਗੇ ਆ, ਪਰ ਉਹ ਕਹਿੰਦੇ ਉਹ ਵਰਕਿੰਗ ਦੇ ਵਿੱਚ ਹੈ ਨਹੀਂ, ਚੱਲਦੇ ਨਹੀਂ ਹੈਗੇ ਜੀ ਅੰਦਰ।
ਆਲਰੇਡੀ ਅਸੀਂ ਵੈਸੇ ਹਰ ਵਾਰ ਚਿੱਠੀਆਂ ਲਿਖਦੇ ਹਾਂ, ਹਰ ਮਹੀਨੇ ਚਿੱਠੀਆਂ ਜਾਂਦੀਆਂ ਕਿ ਜਿਹੜੇ ਇਹਦੇ ਕ- ਜਿਹੜੇ ਕੈਮਰੇ ਠੀਕ ਕਰਾਓ। ਅਗਰ ਕੋਈ ਨਹੀਂ ਹੈਗੇ ਠੀਕ, ਉਹ ਆਪਾਂ ਚੈੱਕ ਕਰ ਲੈਂਦੇ ਹਾਂ। ਜਦੋਂ ਤੱਕ ਅਸੀਂ ਪੂਰੀ ਪ੍ਰੋਪਰ ਨਹੀਂ ਪਤਾ ਹੈਗਾ ਇਸ ਚੀਜ਼ ਦਾ ਕਿ ਕਿੱਥੇ ਕਿੱਥੇ ਕੈਮਰੇ ਜਿਹੜੇ ਲੱਗੇ ਆ ਸਾਈਡ ਦੇ ਉੱਤੇ ਵੀ ਤੇ ਜਿਹੜੇ ਅੰਦਰ ਲੱਗੇ ਖਰਾਬ ਸੀ ਜਾਂ ਨਹੀਂ ਸੀਗੇ, ਉਹ ਆਪਾਂ ਚੈੱਕ ਕਰਕੇ ਤੁਹਾਨੂੰ ਫਿਰ ਬਾਅਦ ਚ ਜਿਹੜੀ ਡਿਟੇਲ ਰਿਪੋਰਟ ਦੇ ਦਿਆਂਗੇ।
ਅੰਦਰ ਕਹਿੰਦੇ ਕੋਈ ਅ, ਪਾਠੀ ਸਿੰਘ ਵੀ ਪੱਕੇ ਡਿਊਟੀ ਤੇ ਨਹੀਂ ਇੱਥੇ ਹੁੰਦੇ ਹੈਗੇ ਕੋਈ ਵੀ। ਕਿੰਨੇ ਵਜੇ ਇਹ ਗੁਰਦੁਆਰਾ ਸਾਹਿਬ ਖੁੱਲ੍ਹਾ ਸੀਗਾ ਜੀ?
ਚਲੋ ਜੇ ਕੋਈ ਇਹ ਕੋਈ ਕਮੀ ਪੇਸ਼ੀ ਹੈਗੀ, ਉਹ ਫਿਰ ਅਸੀਂ ਜਿਹੜੀ ਇਹਨਾਂ ਦੀ ਕਮੇਟੀ ਹੈਗੀ ਆ ਉਹਨਾਂ ਦੇਖ ਲੈਂਦੇ ਗੱਲ ਕਰਕੇ ਵੀ, ਪਰ ਅਜੇ ਮੈਨੂੰ ਪੂਰਾ ਪਤਾ ਨਹੀਂ ਹੈਗਾ ਕਿਉਂਕਿ ਮੈਂ ਜਸਟ ਅਜੇ ਪਹੁੰਚਿਆ ਹੀ ਹਾਂ ਤੇ ਮੈਂ ਇਹ ਵੈਰੀਫਾਈ ਕਰਕੇ ਤੁਹਾਨੂੰ ਸਾਰੀ ਡਿਟੇਲ ਰਿਪੋਰਟ ਦੇ ਦਿੰਦਾ।
ਪਤਾ ਲੱਗਾ ਕਦੋਂ ਦੀ ਘਟਨਾ ਵਾ?
ਤਕਰੀਬਨ ਕੋਈ ਸਾਢੇ ਕੁ ਪੰਜ ਦੇ ਲਾਗੇ ਛਾਗੇ ਦੀ ਘਟਨਾ ਵਾ, ਜਿਹੜੀ ਐਸਐਚਓ ਨੇ ਮੈਨੂੰ ਜਿਹੜੀ ਉਹ ਮੇਰੇ ਧਿਆਨ ਚ ਲਿਆਂਦੀ ਵੀ ਸਾਢੇ ਪੰਜ ਵਜੇ ਹੋਈ, ਪਰ ਦੱਸਿਆ ਨੇ ਸਾਨੂੰ ਕਾਫੀ ਲੇਟ।
ਕੋਈ ਸੀਸੀਟੀਵੀ ਹੱਲੇ ਤੱਕ ਸਰ ਆਈ ਹੈ ਕੋਈ ਸਾਹਮਣੇ ਕੋਈ?
ਨਹੀਂ, ਅਜੇ ਕਰ ਰਹੇ ਹਾਂ, ਥੋੜ੍ਹਾ ਲੱਗੇਗਾ ਟਾਈਮ ਸਾਨੂੰ, ਘੰਟਾ ਦੋ ਘੰਟੇ ਲੱਗਣਗੇ, ਫਿਰ ਉਹ ਤੋਂ ਬਾਅਦ ਹੀ ਜਿਹੜੀ ਦੱਸ ਪਾਵਾਂਗੇ।
Thank you.